ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਸਿੰਪਲ ਹੋਟਲ ਦੇ ਬੈਕ ਸਾਈਡ ਆਜ਼ਾਦ ਨਗਰ ਦੇ ਕਾਰਨਰ ਦੇ ਉੱਤੇ ਇੱਕ ਬੀੜੀਆਂ ਸਿਗਰਟਾਂ ਦੇ ਲੱਗੇ ਖੋਖੇ ਨੂੰ ਹਟਾਉਣ ਦੇ ਲਈ ਹੋਇਆ ਬ- ਬਹੁਤ ਜ਼ਿਆਦਾ ਵਿਵਾਦ। ਵਿਵਾਦਾਂ ਨੂੰ ਲੈ ਕੇ ਅੱਜ ਦੁਕਾਨਦਾਰ ਵੱਲੋਂ ਇੱਕ ਨਗਰ ਨਿਗਮ ਦੇ ਅਧਿਕਾਰੀ ਤੋਂ ਪੈਸੇ ਲੈਣ ਦੇ ਲਾਏ ਗਏ ਦੋਸ਼। ਦੋਸ਼ਾਂ ਦੇ ਵਿੱਚ ਅਧਿਕਾਰੀ ਵੱਲੋਂ ਇਸ ਚੀਜ਼ ਦਾ ਕੀਤਾ ਗਿਆ ਖੰਡਨ। ਅਧਿਕਾਰੀ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਨਾਲ ਤਾਂ ਲੈਣ ਦੇਣ ਚੱਲਦਾ ਰਹਿੰਦਾ ਹੈ ਤੇ ਜੋ ਲੈਣੇ ਦੇਣੇ ਹੈ ਤੇ ਉਹਨਾਂ ਦੇ ਪੈਸੇ ਆ ਤੀਹ ਇਕੱਤੀ ਤਰੀਕ ਨੂੰ ਉਹਨਾਂ ਦਾ ਹਿਸਾਬ ਕਰ ਦਿੱਤਾ ਜਾਂਦਾ ਹੈ। ਤੇ ਇਸ ਸੰਬੰਧ ਵਿੱਚ ਮੈਡਮ ਰਾਜਪਾਲ, ਜੋ ਕਿ ਸੁਪਰਡੈਂਟ ਹੈ, ਖੋਖੇ ਨੂੰ ਹਟਾਉਣ ਵਾਸਤੇ ਉੱਥੇ ਮੌਕੇ ਦੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ ਖੋਖੇ ਨੂੰ ਹਟਵਾਇਆ ਗਿਆ। ਤੇ ਇਸ ਦੇ ਸੰਬੰਧ ਵਿੱਚ ਦੁਕਾਨਦਾਰ ਨਾਲ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਅਸੀਂ ਹਾਂ, ਤੁਹਾਨੂੰ ਅਸੀਂ ਜਿਹੜੀ ਗੱਲ ਆ ਵੀਰ, ਸਾਡੇ ਅਫਸਰ ਬੈਠੇ ਤਾਂ ਨਾ ਐਵੇਂ ਲੜ ਕਰ
ਪਹਿਲਾਂ ਮੁੱਦਾ ਦੱਸ।
ਬਾਪੂ ਨੂੰ ਪੁੱਛਣਾ ਕਿ ਬਾਪੂ ਕਿਹੜਾ ਯਾਰ, ਤੂੰ ਗੱਲ ਬਾਤ ਕਰ।
ਆ ਕਰ ਹਟ ਜਾ, ਹਟ ਜਾ, ਹਟ ਜਾ, ਕਿਉਂ ਬੋਲੋ ਹਟ ਜਾ, ਗੁਜ਼ਾਰਾ ਕਰੀ।
ਓਏ
ਹਾਂ, ਮੈਂ ਤੁਸੀਂ ਅਫਸਰ ਖੜੇ ਦੀ ਗੱਲ ਕਿਉਂ ਨਹੀਂ ਕਰਦੇ?
ਨਹੀਂ, ਸਾਡੀ ਰੋਜ਼ ਹੀ ਰੋਟੀ ਖੋਲੀ ਤੂੰ ਤੇ ਤੂੰ ਕਹਿੰਦਾ ਮੈਂ ਅਸੀਂ ਅਸੀਂ ਕਹਿੰਦਾ ਤੂੰ ਕਹਿੰਦਾ ਡਰਾਮਾ
ਤਾਂ ਐ ਕਿਹੜੀ ਗੱਲ ਹੋ ਨਹੀਂ ਤੁਸੀਂ ਇਹਨੇ
ਬਈ ਤੇਰਾ ਇੱਕ ਮਿੰਟ ਮੈਨੂੰ ਭਰਾ ਮੰਨ
ਕਰਨਾ ਹਾਂ ਹਾਂ ਹਾਂ
ਤੁਹਾਨੂੰ ਐ ਕਰੋ, ਇੱਕ ਮਿੰਟ ਗੱਲ ਸੁਣੋ।
ਤੂੰ ਕੱਲਾ ਹੀ ਆ ਜਾਂਦਾ।
ਤੁਹਾਨੂੰ
ਤੂੰ ਕੱਲਾ ਹੀ ਕਹਿੰਦਾ ਸਾਨੂੰ, ਜੇ ਤੈਨੂੰ ਆ ਜਾ
ਹਾਂ। ਤੂੰ ਮੈਨੂੰ ਕਹਿ ਦੇ ਮੈਂ
ਤੂੰ ਸੀਗਾ,
ਤੈਨੂੰ
ਚਾਚੀ ਨੂੰ
ਉਹ
ਆ ਜਾ
ਸਮਾਨ ਚੱਕ ਲੈ।
ਵੀ ਸੀਗਾ ਨਾ।
ਤੂੰ ਮੈਨੂੰ ਕਹਿ ਦੇ ਮੈਂ
ਉਹ ਭਰਾ
ਤੇ ਤੇ ਗੱਲ ਪਹਿਲਾਂ
ਚਾਚੀ
ਜਾਂ ਭਰਾ
ਚੁੱਪ
ਸਮਾਨ ਚੱਕ ਲੈ।
ਸਾਨੂੰ ਬਾਪੂ
ਹਾਂ
ਚੁੱਪ ਕਰ ਜਾਓ।
ਤੂੰ ਤਾਂ ਨਹੀਂ ਕਹਿਣਾ
ਹਾਂ ਹਾਂ।
ਪਹਿਲਾਂ ਦੱਸਤੇ ਵੀ ਤੁਹਾਡੀ ਸ਼ਿਕਾਇਤ ਆਈ ਜਾਂਦੀ ਹੈ ਬਾਰ ਬਾਰ।
ਕੋਈ ਸ਼ਿਕਾਇਤ
ਸ਼ਿਕਾਇਤ ਕੀ?
ਤੂੰ ਐ ਕਿਉਂ ਖੜੇਗਾ?
ਵਾਲਾ ਬੰਦਾ ਦੱਸ ਨਾ।
ਇੱਕ
ਨਹੀਂ, ਸ਼ਿਕਾਇਤ ਕਰਦੇ ਅਸੀਂ ਇੱਥੇ ਕੰਜਰੀਆਂ ਨੂੰ ਚਾਹੁੰਦੇ ਆ।
ਸਾਨੂੰ ਨਹੀਂ ਪਤਾ ਜੀ, ਸਾਡੇ
ਨਹੀਂ, ਬੰਦਾ
ਸਾਡੇ ਕੋਲ
ਕੋਲੇ ਆਈ ਆ।
ਦੱਸ ਨਾ, ਸਮਾਨ ਵਾਲਾ
ਬਈ ਤੂੰ ਵੀ ਆਉਂਦਾ, ਸੁਣ ਗੱਲ।
ਸਾਡੇ ਕੋਲ ਬੰਦਾ
ਤੁਸੀਂ ਅਫਸਰ ਬੈਠੇ
ਇੱਕ ਮਿੰਟ,
ਨਹੀਂ ਆਊਗਾ ਤਾਂ ਕੀ
ਗੱਲ ਕਰ ਲਓ।
ਚੱਲ ਤੇਰੀ ਇੱਕ ਮਿੰਟ, ਇੱਕ ਮਿੰਟ, ਤੇਰੀ ਵੱਡੀ ਗੱਲ ਕਰਦਾ।
ਆਊਗਾ?
ਤੁਸੀਂ ਤੁਸੀਂ ਅਫਸਰ ਬੈਠੇ ਗੱਲ ਕਿਉਂ ਨਹੀਂ ਕਰਦਾ?
ਤੂੰ ਵੀ ਆਉਂਦਾ, ਘੰਟਾ ਘੰਟਾ ਬੰਦਾ ਸੀ ਨਾ, ਘੰਟਾ ਘੰਟਾ ਬੰਦਾ ਸੀ ਨਾ।
ਤੇ ਹਾਂ ਫੇਰ ਯਾਰ ਸਾਨੂੰ ਨਹੀਂ, ਸਾਡੇ ਕੋਲ ਅਫਸਰਾਂ ਕੋਲੇ ਆਈ ਨਾ।
ਸਾਡੇ ਕੋਲ ਕੋਈ ਗਲਤ ਕੰਮ ਦਿਖਦਾ ਤੈਨੂੰ? ਹੈ ਮਹੱਲੇ ਦੇ ਵਿੱਚ ਲਾ ਕੇ ਤੂੰ ਕੰਪਲੇਂਟ ਨਹੀਂ ਕਰਦਾ।
ਨਹੀਂ, ਜਦੋਂ ਤੂੰ ਘੰਟਾ ਘੰਟਾ ਬਹਿ ਕੇ ਜਾਂਦਾ।
ਮੱਲੇ ਪਿੱਛੇ ਨਹੀਂ ਗੱਲ ਕੀ ਆ, ਸਾਡੀ ਪਾਈ ਜਾਂਦਾ ਆਈ ਆ।
ਓਏ ਉਰੇ ਅਫਸਰਾਂ ਨੇ ਮੰਗੀ ਯਾਰ।
ਤੁਸੀਂ ਅਫਸਰਾਂ ਨਾਲ ਗੱਲ ਕਰੋ ਖੜੇ ਕੋਲੇ, ਨਹੀਂ ਤਾਂ ਇਹ ਕਹੀ ਇਲਜ਼ਾਮ ਲਈ
ਚੱਲ
ਪਰ ਮੈਂ ਵੀ ਤੂੰ ਵੀ ਤਾਂ
ਹੋ ਵੀ
ਸਾਡੀ ਪਰਚੀ ਕਰਾ ਦੇ, ਤੂੰ
ਚਾਰ ਬੰਦਾ,
ਅਸੀਂ ਅਸੀਂ ਪੈਸੇ ਦੇਣੇ ਆ,
ਪਰਚੀ ਕਰਾ ਦੇ।
ਤੂੰ ਵੀ ਚਾਰ ਬੰਦਾ।
ਗਲਤ ਗੱਲ ਆ। ਤੁਸੀਂ ਜਿਹੜੀ ਗਲਤ ਗੱਲ ਕੀਤੀ, ਮੈਨੂੰ ਗੁੱਸਾ ਆ ਵੀ ਤੁਸੀਂ ਕਹੀ ਜਾਂਦੇ ਵੀ ਹਾਂਜੀ ਵੀ ਪੈਸੇ ਨਹੀਂ ਤਾਂ ਚੱਕਿਆ ਇਹਨੇ ਮੈਂ ਦੇਖ ਲਈ ਜਾਂਦਾ,
ਨਾ ਰਸਤੇ ਦੇ ਚੇਲਿਆਂ ਨੇ ਪੈਸੇ ਦਿੱਤੇ ਅਜੇ ਤੱਕ? ਤੇਰੇ ਕੋਲ ਮੰਗਣ ਆਏ ਅਸੀਂ?
ਤੂੰ ਆ ਤਾਂ ਦਿੱਤਾ ਭਾਈ।
ਅਸੀਂ ਕਦੀ ਤੈਨੂੰ ਤੰਗ ਕੀਤਾ?
ਮੈਂ ਆਪ ਆ ਕੇ ਦਿੰਦਾ ਨਾ, ਫਿਰ ਮੈਂ ਆ ਕੇ ਦਿੰਦਾ ਨਾ, ਸਾਫ਼ ਕਰ ਦੇਣਾ ਫਿਰ ਇੱਕ ਮਿੰਟ
ਅਸੀਂ ਤੈਨੂੰ ਤੰਗ ਕੀਤਾ ਕਦੀ? ਫਿਰ ਤੂੰ ਸਾਡਾ ਅੱਡਾ ਚੱਕਿਆ, ਤੂੰ ਖੜਾ ਕਿਉਂ ਨਹੀਂ ਸਾਡੇ ਨਾਲ? ਤੂੰ ਸਾਡੇ ਨਾਲ ਕਿਉਂ ਨਹੀਂ?
ਤੂੰ ਸਾਡੇ ਖੜਿਆ ਫਿਰ
ਮੇਰੇ ਲਈ ਤਾਂ ਸਾਰੇ
ਫਿਰ ਮੈਂ ਤਾਂ
ਫਿਰ ਖੜਿਆ ਤੂੰ
ਇੱਕੋ ਜਿਹੇ ਆ ਜੀ।
ਖਾਣਾ ਹੀ
ਦੇਖੋ ਅਸੀਂ ਤਾਂ ਦੇਖੋ ਸਮਾ- ਫਿਰ ਤੁਸੀਂ ਗਲਤ ਗੱਲ ਕੀਤੀ।
ਆਇਆ ਸਾਡੇ ਕੋਲ ਆਇਆ। ਹਾਂ ਹਾਂ।
ਨਹੀਂ।
ਤੁਸੀਂ ਦੇਖੋ ਹਰੇਕ ਥਾਂ ਤੇ ਹਰੇਕ ਦਾ ਸਾ-
ਸਾਨੂੰ ਤਾਂ ਐ ਲੱਗਿਆ।
ਨਹੀਂ, ਫਿਰ ਤੂੰ ਖੜਤਾ ਜਾਂਦਾ ਮੇਰੇ ਨਾਲ।
ਤੁਸੀਂ ਤਾਂ ਐ ਕਹਿੰਦੇ
ਤੂੰ ਅਫਸਰ
ਉਹ ਭਰਾ
ਨਹੀਂ
ਹੈ, ਤੂੰ ਅਫਸਰ ਹੈ, ਮੈਨੂੰ ਪਤਾ ਹੈ।
ਫੜਦਾ ਜਾਂਦਾ।
ਮੇਰੇ ਕੋਲ
ਹਾਂ,
ਨਹੀਂ
ਜਿਹੜੇ ਅਫਸਰ ਕੋਲੇ ਤੁਸੀਂ ਉਹਨੂੰ ਕਰੋ। ਤੁਸੀਂ ਗਲਤ ਗੱਲ ਤੁਸੀਂ ਗਲਤ ਗੱਲ ਕੀਤੀ।
ਨਹੀਂ ਨਹੀਂ, ਬੱਟੇ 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 ਸਾਨੂੰ ਸਾਨੂੰ ਪਤਾ।
ਪੈਸੇ ਕਿੰਨੇ ਦੇਣੇ ਆ?
ਤੁਸੀਂ ਤੁਸੀਂ
ਤੂੰ ਦੱਸਿਆ ਸਾਡੀ ਆਟਾ ਚੱਕ ਲੈ। ਤੂੰ ਦੱਸਿਆ ਨਾ, ਮੈਂ ਗੱਲ ਕਰ ਪੁੱਤ।
ਠੀਕ ਹੈ ਨਾ, ਤੁਸੀਂ
ਹੂੰ।
ਤੂੰ ਕਿੰਨਾ ਚਿਰ ਹੋ ਗਿਆ ਹੁੰਦਾ ਨੂੰ ਤੈਨੂੰ?
ਗਲਤ ਨਾ ਕਰੋ, ਤੁਸੀਂ ਅਫਸਰ ਨੂੰ ਕਰੋ,
ਪੈਸੇ ਕਿੰਨੇ ਦੇਣੇ?
ਹੈਂ?
ਠੀਕ ਹੈ ਨਾ?
ਨਹੀਂ।
ਨਹੀਂ, ਫਿਰ ਤੂੰ ਖੜ ਤਾਂ ਸਾਡੇ ਨਾਲ।
ਅਸੀਂ ਤੁਸੀਂ ਤਾਂ ਜਾਣ ਕੇ
ਤੇਰੇ ਅਫਸਰ ਅਫਸਰ ਨਹੀਂ ਮੰਨੂਗਾ, ਹੈ?
ਨਹੀਂ, ਤੂੰ ਅੱਧਾ ਚੱਕਾ ਅੱਧਾ ਚੱਕ ਲਿਆ, ਤੂੰ ਆਇਆ।
ਅਫਸਰ ਤੇ ਅਫਸਰ ਮੰਨੂਗਾ ਨਹੀਂ।
ਫਿਰ ਮੈਂ ਤਾਂ ਕੋਲੇ ਆਇਆ ਨਹੀਂ
ਤੈਨੂੰ ਪਤਾ ਨਹੀਂ, ਤੈਨੂੰ ਪਤਾ ਚਾਚੇ ਦਾ ਚੱਕਣ ਗਿਆ, ਤੂੰ ਆਇਆ ਹੈਂ?
ਤੇ ਫਿਰ ਮੈਂ ਹੋਰ ਕਿੱਥੋਂ ਆਇਆ ਜੀ?
ਜਦੋਂ ਤੂੰ ਚਾਚਰ ਤੇ ਇੱਕ ਬੋਲ ਦਾ ਚੀਜ਼ ਮਿਲਦੀ ਸੀ, ਨਹੀਂ ਮਿਲਦੀ ਸੀ, ਦਿਖਦਾ ਸੀ।
ਨਹੀਂ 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 ਨਹੀਂ, ਹੋਰ ਮੇਰੀ ਗੱਲ ਸੁਣੋ, ਉਹ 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 ਚੀਜ਼ ਨਹੀਂ ਹੈਗੀ।
ਹਾਂ ਹਾਂ
ਉਹ ਤਾਂ ਮੇਰੇ ਤੋਂ ਲੱਖਾਂ ਚੀਜ਼ਾਂ ਲੱਖਾਂ ਚੀਜ਼ਾਂ ਲੈਣੇ ਅਸੀਂ।
ਹਾਂ
ਇਹ ਚੀਜ਼ ਨਹੀਂ, ਇਹ ਚੀਜ਼
ਜਾਂ ਗਰੀਬਾਂ ਨੂੰ ਐ ਚੱਕੀ ਜਾਓਗੇ?
ਉਹ ਪਰ
ਨਹੀਂ, ਗਰੀਬਾਂ ਨੂੰ ਐ
ਉਹਦੇ ਨਾਲ ਉਹਦਾ ਮੇਰੇ ਕੰਮ ਨਾਲ ਕੋਈ ਰਿਲੇਟਡ ਨਹੀਂ ਮੈਨੂੰ।
ਅੱਧੇ ਤੇਰੇ ਪੱਟੀ ਗੱਲ ਕਰਦਾ ਤੂੰ ਪੰਦਰਾਂ ਸਾਲ ਇੱਕ ਘੰਟੇ ਚ ਬਰਬਾਦ ਹੋ ਗਈ, ਉਹ ਕਿੱਥੇ ਜਾਊਗੀ?
ਯਾਰ ਅਸੀਂ ਦੇਖ, ਉਹ ਬੈਠਾ ਅਫਸਰ ਨਾਲ ਗੱਲ ਕਰ ਲਓ, ਅਸੀਂ ਤੁਹਾਨੂੰ ਨਹੀਂ ਰੋਕਿਆ।
ਹੈਂ? ਉਹ ਕਿੱਥੇ ਜਾਊਗੀ?
ਅਫਸਰ ਬੈਠੇ ਨਾ, ਤੁਸੀਂ ਗੱਲ ਕਰੋ।
ਜਦ ਤੇਰੀ ਪੱਟੀ ਕਰ ਲੈ ਜੋ ਉਹ ਘਰੇ ਆ ਕੇ ਮੈਂ ਸਮਾਨ ਚੱਕਾਂ ਤੇ ਤੇਰੀ ਇੱਜ਼ਤ ਕੀ ਰਹੂਗੀ?
ਅਸੀਂ ਖੜੇ, ਸਾਨੂੰ ਉਹ ਕਹਿਣਗੇ, ਉਹ ਇਹ ਰੋ ਸਾਨੂੰ ਕਹਿਣਗੇ ਵੀ ਰੁਕ ਜਾਂਗੇ ਅਸੀਂ।
ਨਹੀਂ ਆ ਸੁਣ, ਨਹੀਂ ਜਾਂ ਤੂੰ ਵੀ ਰੋਕ ਸਕਦਾ, ਤੂੰ ਵੀ ਤਾਂ ਅਫਸਰ ਹੈ।
ਅੱਜ ਤੱਕ ਤੁਹਾਨੂੰ ਆਖਿਆ
ਤੂੰ ਵੀ ਤਾਂ ਅਫਸਰ ਹੈ।
ਤੇਰੇ ਸਭ ਕੁਝ, ਮੇਰੀ ਗੱਲ ਸਭ ਕੁਝ ਸੱਚ ਸੀ ਤੇਰੇ। ਤੇਰੀ ਗੱਲ ਨਹੀਂ ਹੈ ਨਹੀਂ
ਤੇ ਕਿੰਨੇ ਵਾਰੀ ਗਲਤੀ ਕੱਢੀ ਆ ਮੈਂ? ਤੂੰ ਡਬਲ ਲਾਉਣਾ ਮੈਨੂੰ ਪੈਸੇ, ਰਵੀ ਦਾ ਹਿਸਾਬ ਕਰਦਾ, ਕਾਕੇ ਦਾ ਹਿਸਾਬ ਕਰਦਾ।
ਨਹੀਂ ਬੇਟਾ, ਮੇਰੀ ਗੱਲ ਸੁਣ ਬੇਟਾ, ਓ ਬੇਟਾ, ਮੇਰੀ ਗੱਲ, ਚੱਲ ਤੂੰ ਹਿਸਾਬ ਨਾ ਕੱਢ।
ਨਹੀਂ ਸਾਹਿਬ ਨਹੀਂ ਛੱਡ ਚੱਕ ਲੈਣਾ।
ਤੂੰ ਬੇਟਾ ਮੇਰਾ ਸਮਾਨ ਦੇ ਦੇ, ਪਾ ਮੇਰਾ ਸਮਾਨ ਦੇ ਦੇ ਪੁੱਤ, ਮੈਂ ਆਪਦਾ ਅੱਡਾ ਹੋਰ ਜਗ੍ਹਾ ਲਾ
ਤੇਰੇ ਕਮੇਟੀ ਵਾਲੇ ਪੈਸੇ ਦੇ, ਤੇਰੇ ਕਮੇਟੀ ਵਾਲੇ ਪੈਸੇ ਲੈਣੇ ਨਹੀਂ ਵਾਸਤੇ। ਓਏ ਇਹਨਾਂ ਨਾ ਚੁਕਾਉਣਾ, ਇਹ ਕਿਉਂ ਚੁਕਾਈ ਨਾ?
ਸਾਰੇ ਬਸ
ਇਸੇ ਆਪ ਚੱਕ ਲੈਣਾ ਉਹਨਾਂ ਕੋਲ
ਮੇਰਾ ਸਮਾਨ ਇੱਥੇ ਹੀ ਤੇ ਛੱਡ ਕੇ ਜਾ, ਮੇਰਾ ਸਮਾਨ ਇੱਥੇ
ਤੇ ਕੋਈ ਨਹੀਂ ਟੱਕਰੇ
ਚੱਕ ਫਿਰ ਚੱਕ ਯਾਰ, ਜਾਓ ਜਾਓ, ਤੁਸੀਂ ਚੱਕੋ, ਸ਼ੁਰੂ ਕਰੋ, ਸ਼ੁਰੂ
ਹੀ ਪਿਆ।
ਤੁਸੀਂ ਚੱਕ
ਕਰੋ, ਚੱਕਣਾ ਸ਼ੁਰੂ ਕਰੋ।
ਇਹ ਨਾ ਅਸੀਂ ਕਹਿੰਦੇ ਆਪ ਚੱਕ ਲਓ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਕੀ ਹੈ ਅੱਜ?
ਮੇਰਾ ਨਾਮ ਜੀ ਦੀਪੂ ਹੈ ਜੀ, ਠੀਕ ਹੈ ਜੀ। ਸਟੈਲਾ ਹੋਟਲ ਦੇ ਸਾਹਮਣੇ ਓਪੋਜ਼ਿਟ ਆਪਣਾ ਅੱਡਾ ਲੱਗਦਾ ਜੀ। ਕਾਫੀ ਟਾਈਮ ਤੋਂ, ਮਤਲਬ ਸਾਨੂੰ ਪੰਦਰਾਂ ਸਾਲ ਹੋ ਗਏ ਅੱਡਾ ਲਾਉਂਦੇ ਨੂੰ। ਸਾਹਿਲ ਨੂੰ ਵੀ ਇਹ ਕਮੇਟੀ ਵਾਲੇ ਨੂੰ ਗੱਲ ਪਤਾ ਜੀ, ਸਾਰੀ ਕਮੇਟੀ ਨੂੰ ਐਬਸੋਲੂਟਲੀ ਗੱਲ ਪਤਾ ਹੈ ਵੀ ਆਪਣਾ ਅੱਡਾ ਇੱਥੇ ਲੱਗਿਆ ਹੁੰਦਾ। ਸਾਰੀ ਕਮੇਟੀ ਆਉਂਦੀ ਮੇਰੇ ਕੋਲ। ਹੁਣ ਕੀ ਕੁਛ ਕੁ ਦਿਨ ਤੋਂ ਕਿਸੇ ਦੀ ਗੱਲ ਸੁਣੀ ਜਾ ਰਹੀ ਹੈ, ਇੱਥੇ ਕੋਈ ਏਰੀਏ 'ਚ ਕੋਈ ਬੰਦਾ ਆਏਗਾ, ਠੀਕ ਹੈ, ਪੈਸੇ ਵਾਲਾ ਬੰਦਾ ਹੋਊਗਾ, ਉਹਨੇ ਕੋਈ ਕੰਪਲੇਂਟ ਕੀਤੀ ਹੈ ਵੀ ਕਿਹਾ ਵੀ ਇੱਥੇ ਅੱਡਾ ਨਹੀਂ ਲੱਗਣਾ ਚਾਹੀਦਾ, ਬਸ ਇੰਨੀ ਕੁ ਗੱਲ ਆ। ਤੇ ਸਾਹਿਲ ਤੋਂ ਅਸੀਂ ਪੈਸੇ ਲੈਣੇ ਆ, ਉਹਨੂੰ ਵੀ ਉਹਨੇ ਮੈਨੂੰ ਇਹ ਕਿਹਾ ਕੱਲ ਵੀ ਕਹਿੰਦਾ ਅੱਡਾ ਵੀ ਤੇਰਾ ਚੱਕਿਆ ਜਾਊਗਾ। ਮੈਂ ਉਹਨੂੰ ਕਿਹਾ, ਮੈਂ ਕਿ ਤੁਸੀਂ ਮੈਨੂੰ ਟਾਈਮ ਦੇ ਦਿਓ ਵੀ ਦੋ ਤਿੰਨ ਦਿਨ ਦਾ ਟਾਈਮ ਦੇ ਦਿਓ, ਅਸੀਂ ਚੱਕ ਲਾਂਗੇ। ਉਹਨੇ ਸਾਨੂੰ ਦੱਸਿਆ ਨਹੀਂ, ਬਿਨਾਂ ਪੁੱਛੇ ਬਿਨਾਂ ਸਕੀਮ ਲਾਏ ਅੱਡਾ ਚੱਕਤਾ ਸਾਡਾ। ਤੇ ਪੈਸੇ ਮੰਗਣ ਦੀ ਵਾਰੀ ਆਈ, ਉਦੋਂ ਕਹਤਾ ਕੋਈ ਗੱਲ ਨਹੀਂ, ਦੇ ਦਾਂਗੇ ਤੁਹਾਨੂੰ ਪੈਸੇ।
ਨਹੀਂ, ਅਸੀਂ ਅਸੀਂ ਘਰੇ ਬੈਠੇ ਆ, ਜਵਾਕਾਂ ਸਾਨੂੰ ਪਤਾ
ਸਾਹਿਲ ਤੋਂ ਕਿੰਨੇ ਪੈਸੇ?
ਬਈ ਸਾਨੂੰ ਟਾਈਮ ਨਹੀਂ
ਨਹੀਂ, ਸਾਡੇ ਜਵਾਕਾਂ ਨੂੰ ਦਿੰਦੇ ਆ ਸਾਡੇ।
ਟੋਟਲ ਸਰ ਸੱਤਰ ਹਜ਼ਾਰ ਹੈਗਾ ਲੈਣਾ, ਟੋਟਲ ਸੱਤਰ ਹਜ਼ਾਰ ਅਮਾਉਂਟ ਹੈ ਜੀ ਜਿਹੜੀ ਲੈਣੀ ਹੈ ਉਹਨਾਂ ਨੇ।
ਉਹ ਮੇਰੀ ਗੱਲ ਸੁਣ।
ਉਹਦੇ ਚੱਕਰ 'ਚ ਅੱਡਾ ਦੇ ਸਾਰੀ ਸਕੀਮ ਪਾ ਕੇ ਚੱਕਿਆ ਤੁਸੀਂ।
ਹਾਂ, ਐ ਨਹੀਂ ਚੱਕਿਆ ਗਿਆ ਇਹ ਇਹ ਸਕੀਮ ਪਾ ਕੇ।
ਅੱਛਾ, ਸੱਤਰ ਹਜ਼ਾਰ ਉਹਨੇ ਕੀ ਕਹਿੰਦਾ ਸਾਹਿਲ ਦੇਣ ਵਿੱਚ ਕੀ ਕਹਿੰਦਾ ਹੈ?
ਸਾਹਿਲ ਨੇ ਜੀ ਬਸ ਆਸੇ-ਪਾਸੇ ਵਾਲੇ ਲੋਕ, ਤੁਹਾਨੂੰ ਮੈਂ ਦੱਸਿਆ ਜੀ।
ਉਹ ਮਾਰਕੀਟ ਆਣਾ।
ਨਹੀਂ, ਜਿਹੜੇ ਸਾਹਿਲ ਤੋਂ ਜਿਹੜੇ ਪੈਸੇ ਲੈਣੇ ਆ, ਸਾਹਿਲ
ਜੀ ਇਹਨਾਂ ਤੋਂ ਅਸੀਂ ਪੈਸੇ ਲੈਣੇ ਸੀ, ਜਿਹੜੇ ਕਮੇਟੀ ਅਫਸਰ
ਉਹ ਤਾਂ
ਕੀ ਕਹਿੰਦਾ ਪੈਸੇ?
ਸੀਗੇ ਇਹ
ਉਹਦੇ ਤੱਕ ਹੁਣ ਪੈਸੇ
ਸਾਹਿਲ ਸਰ ਉਹਨਾਂ ਨੇ ਕੋਈ ਬਿਆਨਬਾਜ਼ੀ ਨਹੀਂ ਦਿੱਤੀ। ਮੈਂ ਉਹਨਾਂ ਨੂੰ ਮਹੀਨਾ ਹੋ ਗਿਆ ਕਹਿੰਦਿਆਂ ਨੂੰ, ਮੈਂ ਕਿਹਾ ਜੀ ਮੈਂ ਸੀ ਬਿਆਨ, ਮੈਂ ਕਿਹਾ ਸੀ, ਮੈਂ ਕਿਹਾ ਮਹੀਨਾ ਹੋ ਗਿਆ ਪਰ ਪੇਮੈਂਟ ਦੇ ਦੇ।
ਜਿੰਨੇ ਫੜ ਲਏ ਸਾਡੀ ਥਾਣੇ ਆ, ਜਦੋਂ ਅਸੀਂ ਦੋ ਵਾਰੀ ਕੈਂਪ ਤੇ ਵਗ ਗਏ,
ਮੈਨੂੰ ਕਹਿੰਦਾ ਕੋਈ ਗੱਲ ਨਹੀਂ ਦੇ ਦੂੰਗਾ, ਪਰ ਦਿੱਤੀ ਨਹੀਂ ਜੀ,
ਅੱਛਾ, ਹਾਈ ਦਿੱਤੀ ਨਹੀਂ ਪੇਮੈਂਟ।
ਇਹਨਾਂ ਨੇ ਸਾਡਾ ਅੱਡਾ ਚੱਕਤਾ ਸਰ।
ਨਹੀਂ ਦਿੱਤੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਹੈ?
ਇਹ ਕੀ ਹੈ ਜੀ, ਇੱਕ ਨਾ ਕੰਪਲੇਂਟ ਆਈ ਸਾਡੇ ਉੱਚ ਅਧਿਕਾਰੀਆਂ ਕੋਲ ਜੀ ਵੀ ਜਿਹੜਾ ਇੱਥੇ ਰੇਹੜੀ ਆ ਲੱਗੀ ਹੋਈ ਆ ਜੀ, ਇਹਦੇ ਕੀ ਹੈ ਜੀ, ਆਸੇ-ਪਾਸੇ ਨਸ਼ੇੜੀ ਬੰਦੇ ਆ ਕੇ ਬਹਿ ਜਾਂਦੇ ਆ ਤੇ ਕੁਛ ਕੁ ਦਿਨਾਂ ਪਹਿਲਾਂ ਇੱਥੇ ਦੋ ਤਿੰਨ ਵਾਰੀ ਵਾਰਦਾਤਾਂ ਵੀ ਹੋਈਆਂ ਜੀ ਕੋਈ। ਉਹਦੇ ਅਧਿਕਾਰ ਤੇ ਅਫਸਰਾਂ ਕੋਲੇ ਆਈ ਸੀ ਧਿਆਨ ਦੇ ਵਿੱਚ ਵੀ ਇੱਥੇ ਉਹਨੂੰ ਹਟਾਇਆ ਜਾਵੇ ਜੀ। ਇਹਨਾਂ ਨੂੰ ਅਸੀਂ ਇੱਕ ਦਿਨ ਪਹਿਲਾਂ ਆ ਕੇ ਵਾਰਨਿੰਗ ਦੇ ਗਏ ਸੀਗੇ ਵੀ ਤੁਸੀਂ ਇਹਨੂੰ ਆਪਦਾ ਨਾ ਕਿਤੇ ਸਾਈਡ ਤੇ ਕਰ ਲਓ, ਵੀ ਇੱਥੇ ਆਸ-ਪਾਸ ਦੇ ਜਿਹੜੇ ਤੁਹਾਡੇ ਕੋਲੇ ਕੋਈ ਇਹੋ ਜਿਹੇ ਵਿਅਕਤੀ ਖੜਦੇ ਨਸ਼ੇੜੀ, ਜੇ ਤੁਸੀਂ ਦੇਖੋਗੇ ਵੀ ਕੁਝ ਵਾਰਦਾਤਾਂ ਹੋਈਆਂ ਜਿਹੜੀਆਂ ਜਿਹਦੇ ਚ ਇੱਥੇ ਸ਼ੱਕੀ ਬੰਦੇ ਆ ਕੇ ਬਹਿ ਜਾਂਦੇ ਆ, ਉਹਦੇ ਕਾਰਨ ਉਹਨੂੰ ਹਟਾਉਣ ਨੂੰ ਮੌਕਾ ਦਿੱਤਾ ਸੀਗਾ ਜੀ।
ਸਰ, ਇੱਕ ਖੋਖੇ ਵਾਲੇ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਸੱਤਰ ਹਜ਼ਾਰ ਰੁਪਏ ਲੈਣ ਦੇ, ਵੀ ਸੱਤਰ ਹਜ਼ਾਰ ਰੁਪਏ ਅਸੀਂ ਸਾਈਡ ਤੋਂ ਲੈਣਾ ਤੇ ਆਨਾਕਾਨੀ ਕਰਦੇ ਆ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿਹੜਾ ਇਹ ਇਲਜ਼ਾਮ ਹੈ, ਹੁਣ ਤੁਸੀਂ ਮੌਕੇ ਤੇ ਆ ਕੇ ਵੀ ਦੇਖਿਆ ਜੀ, ਹੁਣ ਇਹਨਾਂ ਦੀ ਖੁਦ ਦੀ ਵਰਡਿੰਗ ਆ ਜੀ ਵੀ ਸਾਹਿਲ ਨਹੀਂ ਹੋਰ ਬੰਦਿਆਂ ਤੋਂ ਲੈਣੇ ਜੀ।
ਜੀ
ਦੇਖੋ, ਹਰੇਕ ਦਾ ਆਪਦਾ ਆਪਦਾ ਖਾਤਾ ਲੱਗਿਆ ਹੁੰਦਾ ਹਰੇਕ ਥਾਂ ਤੇ, ਹੈ ਨਾ ਜੀ। ਕਈ ਵਾਰ ਸਾਡਾ ਵੀ ਲੱਗਿਆ ਸੀ ਵੀ ਕਈ ਵਾਰ ਐਵੇਂ ਚਾਹ ਪਾਣੀ ਰੋਟੀ ਮੰਗਾਉਣੀ ਹੁੰਦੀ ਆ, ਪਰ ਅਸੀਂ ਉਹਦਾ ਮੰਥਲੀ ਹਿਸਾਬ ਹਰੇਕ ਵਾਰੀ ਕਰਦੇ ਹੁੰਦੇ ਜੀ ਇਹਨਾਂ ਨਾਲ। ਉਹ ਅਸੀਂ ਉਹਨਾਂ ਨਾਲ ਕਲੀਅਰ ਕੀਤਾ ਹੋਇਆ ਜੀ। ਜੇ ਕੋਈ ਰਹਿੰਦੇ ਹੁੰਦੇ ਤਾਂ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਦੇਈ ਜਾਂਦੇ ਹਾਂ। ਇਹ ਨਹੀਂ ਕਹਿ ਸਕਦੇ ਵੀ ਅਸੀਂ ਫ੍ਰੀ ਲੈਂਦੇ ਹਾਂ ਜਾਂ ਕੁਝ ਵੀ ਹੈ, ਪਰ ਇਹਨਾਂ ਨੂੰ ਹਿਸਾਬ ਦਿੰਦੇ ਆ ਜੀ। ਸਾਡੇ ਸਾਈਨ ਹੁੰਦੇ ਬਕਾਇਦਾ, ਜਦੋਂ ਹਿਸਾਬ ਹੁੰਦਾ ਤੇ ਵਿੱਚ ਜੀ ਇਹਨਾਂ ਦਾ ਜਿਹੜਾ ਇੱਕ ਬੰਦਾ ਸਿਆਣਾ ਜੀ, ਉਹਨਾਂ ਨਾਲ ਹਿਸਾਬ ਕਰਦੇ ਹੁੰਦੇ ਨੇ ਅਸੀਂ। ਇਹ ਜਿਹੜਾ ਇਲਜ਼ਾਮ ਲਾਇਆ ਸੀ ਇਹਨਾਂ ਬੇਬੁਨਿਆਦੀ ਲਾਇਆ ਸੀਗਾ, ਜਿਹਦੇ ਵਿੱਚ ਹੁਣ ਹੁਣ ਇਹ ਆਪ ਦੇ ਬਿਆਨ ਆਪ ਹੀ ਮੁੱਕਰੀ ਜਾਂਦੇ ਆ ਵੀ ਅਸੀਂ ਇਹ ਨਹੀਂ ਕਿਹਾ ਵੀ ਪੰਜਾਹ ਹਜ਼ਾਰ ਦਾ ਮੰਗਦਾ ਸੀ ਜਾਂ ਲੈਣਾ ਸੀ, ਹਨਾ। ਹੁਣ ਕਹਿੰਦੇ ਸਾਡਾ ਖਾਤਾ। ਦੇਖੋ, ਆਪਦੀਆਂ ਗੱਲਾਂ 'ਚ ਆਪ ਹੀ ਮੁੱਕਰਨਾ, ਮੈਂ ਨਹੀਂ ਕਹਿੰਦਾ ਵੀ ਇਹ ਕੋਈ ਸਿਆਣਪ ਵਾਲੀ ਗੱਲ ਹੈ ਕਿਸੇ ਤੇ ਇਲਜ਼ਾਮ। ਜੇ ਕਿਸੇ ਨਾਲ ਕੋਈ ਧੱਕਾ ਆਉਂਦਾ, ਮੁੜ ਕੇ ਇਹਦਾ ਇਲਜ਼ਾਮ ਲਾ ਦਿੰਦਾ, ਠੀਕ ਹੈ ਜੀ, ਵੀ ਹਾਂ ਸਾਨੂੰ ਚੁਕਾਉਣ ਆਏ ਤਾਂ ਕਰਕੇ।
ਮੈਮ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਸੁਪਰਡੈਂਟ ਰਾਜਪਾਲ ਕੌਰ, ਨਗਰ ਨਿਗਮ ਬਠਿੰਡਾ। ਐਕਚੁਅਲੀ ਇਹ ਅਪਰੋਚਮੈਂਟ ਸੀਗੀਆਂ ਨੇ, ਸ਼ਿਕਾਇਤਾਂ ਬਹੁਤ ਸੀਗੀਆਂ, ਪੋਰਟਲ ਤੇ ਵੀ ਕਾਫੀ ਸ਼ਿਕਾਇਤਾਂ ਸੀ, ਆਸੇ ਪਾਸੇ ਵੀ ਕਾਫੀ ਸ਼ਿਕਾਇਤਾਂ ਸੀ। ਇੱਥੇ ਇਨਲੀਗਲ ਕੰਮ ਬਹੁਤ ਜ਼ਿਆਦਾ ਹੁੰਦੇ ਸੀ, ਨਸ਼ਾ ਵੀ ਸ਼ਾਇਦ ਇੱਥੇ ਵਿਕਦਾ ਸੀਗਾ, ਇਸ ਕਰਕੇ ਇਹਨਾਂ ਨੂੰ ਹਟਾਉਣ ਆਏ ਆ। ਔਰ ਆਸੇ ਪਾਸੇ ਵੀ ਜੇ ਕੋਈ ਏਦਾਂ ਦੀ ਗੱਲ ਹੈਗੀ ਤਾਂ ਨਗਰ ਨਿਗਮ ਉਹਨੂੰ ਵੀ ਹਟਾਊਗਾ।
ਮੈਮ, ਕਿੰਨੇ ਕੁ ਸ਼ਿਕਾਇਤਾਂ ਆ ਰਹੀਆਂ ਸੀ ਤੇ ਕਿੰਨੇ ਟਾਈਮ ਤੋਂ ਇਹ ਉਹ ਲੱਗੇ ਹੋਏ ਸੀ?
ਕਾਫੀ ਟਾਈਮ ਤੋਂ ਇਹਨਾਂ ਦੀਆਂ ਸ਼ਿਕਾਇਤਾਂ ਆਈਆਂ ਸੀ ਔਰ ਕਾਫੀ ਟਾਈਮ ਤੇ ਇੱਥੇ ਬੈਠੇ ਸੀ। ਇਹਨਾਂ ਨੂੰ ਬਾਰ-ਬਾਰ ਵਾਰਨ ਕੀਤਾ ਜਾਂਦਾ ਸੀਗਾ ਵੀ ਤੁਸੀਂ ਇਹਨੂੰ ਹਟਾ ਲਓ, ਆਪਣੇ ਆਪ ਹਟਾ ਲਓ, ਪਰ ਇਹ ਨਹੀਂ ਅਹ, ਉਹ ਕੀਤਾ ਹੈਗਾ, ਇਸ ਕਰਕੇ ਕਾਰਪੋਰੇਸ਼ਨ ਨੂੰ ਆਉਣਾ।
ਜੀ ਮੈਮ, ਹੋਰ ਵੀ ਅਕਰੋਚਮੈਂਟ ਹਟਾਈ ਜਾ ਰਹੀ ਹੈ ਅੱਜ?
ਬਿਲਕੁਲ ਬਿਲਕੁਲ ਬਿਲਕੁਲ।
ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤੀ ਜਾ ਰਹੀ ਹੈ?
ਬਾਜ਼ਾਰ ਦੇਖਣਾ ਹੈਗਾ, ਉਸ ਤੋਂ ਬਾਅਦ ਜਿੰਨੀਆਂ ਵੀ ਸ਼ਿਕਾਇਤਾਂ ਪੋਰਟਲ ਤੇ ਹੈਗੀਆਂ ਨੇ, ਠੀਕ ਹੈ ਨਾ, ਤਾਂ ਸਾਰੀ ਟੀਮ ਨੂੰ ਬੁਲਾਇਆ ਹੋਇਆ ਹੈਗਾ, ਤਾਂ ਇੱਕ ਵਾਰ ਸਾਰਾ ਕਿਤੇ ਰਾਉਂਡ ਕੀਤਾ ਜਾਊ। Thank you.